ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਦੁੱਧ ਦੀਆਂ ਪਿੰਨੀਆਂ। ਇਹ ਥੋੜੇ ਜਿਹੇ ਦੁੱਧ ਤੋਂ ਆਪਾਂ ਖੋਏ ਦੇ ਟੇਸਟ ਵਾਲੀਆਂ ਪਿੰਨੀਆਂ ਬਣਾ ਕੇ ਤਿਆਰ ਕਰ ਲਾਂਗੇ ਤੇ ਤੁਸੀਂ ਸਾਡੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਆਪਾਂ ਪਿੰਨੀਆਂ ਬਣਾਉਣੀਆਂ ਸ਼ੁਰੂ ਕਰਦੇ ਹਾਂ। ਦੇਖੋ ਤੁਸੀਂ ਕਿੰਨੀਆਂ ਟੇਸਟੀ ਪਿੰਨੀਆਂ ਬਣੀਆਂ ਆਪਣੀਆਂ ਤੇ ਕਿੰਨਾ ਸੋਹਣਾ ਇਹਨਾਂ ਦਾ ਕਲਰ ਆਇਆ। ਸਿਰਫ ਦਸ ਮਿੰਟਾਂ ਵਿੱਚ ਇਹ ਪਿੰਨੀਆਂ ਆਪਾਂ ਬਣਾ ਕੇ ਤਿਆਰ ਕਰ ਲਾਂਗੇ। ਤੇ ਚਲੋ ਜੀ, ਫਿਰ ਆਪਾਂ ਪਿੰਨੀਆਂ ਬਣਾਉਣੀਆਂ ਸ਼ੁਰੂ ਕਰਦੇ ਹਾਂ। ਹਾਂਜੀ, ਇੱਧਰ ਆਪਾਂ ਫਰਾਈ ਪੈਨ ਆ ਜਿਹੜਾ ਆਪਣਾ ਗਰਮ ਧਰ ਲਿਆ। ਇਹਦੇ 'ਚ ਆਪਾਂ ਪਾਵਾਂਗੇ ਇੱਕ ਕੜਛੀ ਦੇਸੀ ਘਿਓ ਦੀ। ਤੇ ਗੈਸ ਦਾ ਫਲੇਮ ਆ ਜਿਹੜਾ ਇਹ ਆਪਾਂ ਮੀਡੀਅਮ ਕਰ ਲਾਂਗੇ। ਘਿਓ ਆਪਣਾ ਗਰਮ ਹੋ ਗਿਆ ਜੀ। ਇਹਦੇ 'ਚ ਆਪਾਂ ਪਾਵਾਂਗੇ ਇੱਕ ਕੌਲੀ ਆਟੇ ਦੀ, ਕਣਕ ਦਾ ਆਟਾ ਇਹ। ਪਿੰਨੀਆਂ ਬਣਾਉਣ ਲਈ ਆਪਾਂ ਸਭ ਤੋਂ ਪਹਿਲਾਂ ਆਟਾ ਭੁੰਨਾਂਗੇ ਵਿੱਚ ਰਲਾਉਣ ਵਾਸਤੇ, ਤੇ ਇਹਨੂੰ ਆਪਾਂ ਮੀਡੀਅਮ ਗੈਸ ਤੇ ਹਿਲਾਉਂਦੇ ਹੋਏ ਚੰਗੇ ਤਰੀਕੇ ਨਾਲ ਆਟੇ ਨੂੰ ਭੁੰਨ ਲਾਂਗੇ। ਘਿਓ ਆਪਾਂ ਇਹਦੇ 'ਚ ਜ਼ਿਆਦਾ ਨਹੀਂ ਪਾਉਣਾਗਾ, ਇੱਕ ਕੌਲੀ ਆਟੇ 'ਚ ਆਪਾਂ ਇੱਕ ਕੜਛੀ ਘਿਓ ਦੀ ਪਾਵਾਂਗੇ। ਇੰਨੇ 'ਚ ਹੀ ਇਹ ਬਹੁਤ ਸੋਹਣਾ ਆਟੇ ਨੇ ਆਪਣੇ ਨੇ ਭੁੱਜ ਜਾਣਾਗਾ। ਬਿਲਕੁਲ ਇਹਦਾ ਕੱਚਾਪਣ ਜਿਹੜਾ ਆਪਾਂ ਖਤਮ ਕਰ ਲਾਂਗੇ। ਬਿਨਾਂ ਖੋਏ ਤੋਂ ਦੁੱਧ ਦੀਆਂ ਬਹੁਤ ਸੋਹਣੀਆਂ ਪਿੰਨੀਆਂ ਬਣ ਗਈਆਂ। ਬਿਨਾਂ ਖੋਆ ਕੱਢੇ ਦੁੱਧ ਦੀਆਂ ਪਿੰਨੀਆਂ ਆਪਾਂ ਜਿਹੜੀਆਂ ਬਣਾ ਰਹੇ ਹਾਂ, ਬਹੁਤ ਥੋੜੇ ਟਾਈਮ 'ਚ ਇਹ ਤਿਆਰ ਹੋ ਜਾਣਗੀਆਂ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਜੇ ਰੈਸਪੀ ਪਸੰਦ ਆਉਂਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ। ਹਾਂਜੀ, ਆਟਾ ਜਿਹੜਾ ਆਪਣਾ ਚੰਗੇ ਤਰੀਕੇ ਨਾਲ ਭੁੱਜ ਗਿਆ। ਇਹਦਾ ਆਪਾਂ ਕਲਰ ਨਹੀਂ ਚੇਂਜ ਕਰਨਾ ਸੀਗਾ ਤੇ ਇਹਦਾ ਕੱਚਾਪਣ ਖਤਮ ਕਰਨਾ ਸੀ। ਬਿਲਕੁਲ ਕੱਚਾਪਣ ਜਿਹੜਾ ਆਟੇ ਦਾ ਖਤਮ ਹੋ ਗਿਆ। ਤੇ ਹੁਣ ਆਪਾਂ ਗੈਸ ਕਰਤਾ ਬੰਦ, ਪਰ ਇਹਨੂੰ ਨਾ ਆਪਾਂ ਦੋ ਤਿੰਨ ਮਿੰਟਾਂ ਤੱਕ ਹਿਲਾਉਂਦੇ ਰਵਾਂਗੇ, ਕਿਉਂਕਿ ਹਜੇ ਆਪਣਾ ਜਿਹੜਾ ਫਰਾਈ ਪੈਨ ਆ ਗਰਮ ਆ ਤੇ ਆਟਾ ਆਪਣਾ ਥੱਲੇ ਨਾ ਲੱਗ ਜੇ, ਇਸ ਲਈ ਇਹਨੂੰ ਆਪਾਂ ਥੋੜਾ ਜਿਹਾ ਠੰਡਾ ਕਰਾਂਗੇ ਹਿਲਾਉਂਦੇ ਹੋਏ। ਹਾਂਜੀ, ਆਟਾ ਆਪਣਾ ਹੁਣ ਥੋੜਾ ਠੰਡਾ ਹੋ ਗਿਆ ਤੇ ਹੁਣ ਇਹਨੇ ਥੱਲੇ ਨਹੀਂ ਲੱਗਣਾਗਾ। ਤੇ ਹੁਣ ਇਹਨੂੰ ਆਪਾਂ ਪਾਸੇ ਕਰ ਦਿੰਨੇ ਆਂਗੇ। ਇੱਧਰ ਆਪਾਂ ਸਾਫ਼ ਕੜਾਈ ਹੈ ਜਿਹੜੀ ਇੱਕ ਭਾਰੇ ਜਿਹੇ ਥੱਲੇ ਵਾਲੀ ਗਰਮ ਧਰ ਲਈ ਹੈਗੀ। ਇਹਦੇ 'ਚ ਆਪਾਂ ਪਾਵਾਂਗੇ ਇੱਕ ਕੱਪ ਦੁੱਧ ਦਾ। ਨਾਰਮਲ ਦੁੱਧ ਆ ਇਹ, ਨਾ ਤਾਂ ਠੰਡਾ ਤੇ ਨਾ ਗਰਮ ਆ, ਮਤਲਬ ਕਿ ਤਾਜ਼ਾ ਦੁੱਧ ਹੈਗਾ। ਤੇ ਗੈਸ ਦਾ ਫਲੇਮ ਆ ਜਿਹੜਾ ਇਹ ਆਪਾਂ ਬਿਲਕੁਲ ਸਿਮ ਤੇ ਕਰ ਲਿਆ।
ਤੇ ਇੱਕ ਕੌਲੀ ਲਈ ਆ ਕਿ ਮਿਲਕ ਪਾਊਡਰ। ਜਿਹੜੀ ਕੌਲੀ ਆਪਾਂ ਆਟੇ ਦੀ ਭੁੰਨੀ ਆ, ਉਹੀ ਕੌਲੀ ਆਪਾਂ ਮਿਲਕ ਪਾਊਡਰ ਦੀ ਲਈ ਆ। ਤੇ ਇਹਨੂੰ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ ਤਾਂ ਕਿ ਇਹਦੇ 'ਚ ਕੋਈ ਗੰਢ ਨਾ ਰਵੇ। ਥੋੜਾ ਥੋੜਾ ਪਾ ਕੇ ਨਾ ਇਹਨੂੰ ਮਿਕਸ ਕਰ ਲਾਂਗੇ ਆਪਾਂ। ਇਹਨੂੰ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ। ਬਿਨਾਂ ਖੋਏ ਤੋਂ ਇਸ ਤਰ੍ਹਾਂ ਵੀ ਦੁੱਧ ਦੀਆਂ ਬਹੁਤ ਟੇਸਟੀ ਪਿੰਨੀਆਂ ਬਣਦੀਆਂ, ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਥੋੜੇ ਟਾਈਮ 'ਚ ਬਣ ਕੇ ਤਿਆਰ ਹੋ ਜਾਂਦੀਆਂ ਤੇ ਪਰ ਪਿੰਨੀਆਂ ਬਹੁਤ ਟੇਸਟੀ ਬਣਦੀਆਂ ਇਹ। ਉਹਦੇ 'ਚ ਆਪਣਾ ਮਿਲਕ ਪਾਊਡਰ ਆ ਜਿਹੜਾ ਚੰਗੇ ਤਰੀਕੇ ਨਾਲ ਘੁਲ ਗਿਆ, ਕੋਈ ਇਹਦੇ 'ਚ ਹੁਣ ਗੰਢ ਨਹੀਂ ਗੀ। ਬਿਲਕੁਲ ਚੰਗੇ ਤਰੀਕੇ ਨਾਲ ਆਪਾਂ ਇਹਨੂੰ ਘੋਲ ਲਿਆ ਤੇ ਗੈਸ ਦਾ ਫਲੇਮ ਆ ਜਿਹੜਾ ਇਹ ਆਪਾਂ ਮੀਡੀਅਮ ਰੱਖਿਆ ਹੋਇਆ ਹੈਗਾ ਤੇ ਇਹਨੂੰ ਹਿਲਾਉਂਦੇ ਹੋਏ ਚੰ ਪੂਰੇ ਚੰਗੇ ਤਰੀਕੇ ਨਾਲ ਆਪਾਂ ਇਹਨੂੰ ਸੰਘਣਾ ਕਰ ਲਾਂਗੇ। ਇਹ ਖੋਏ ਦੀ ਫਾਰਮ 'ਚ ਆ ਜਾਊਗਾ। ਉਦੋਂ ਤੱਕ ਆਪਾਂ ਇਹਨੂੰ ਪਕਾਵਾਂਗੇ ਮੱਠੀ ਮੱਠੀ ਅੱਗ ਤੇ। ਹਾਂਜੀ, ਦੁੱਧ ਆ ਜਿਹੜਾ ਆਪਣਾ ਚੰਗੇ ਤਰੀਕੇ ਨਾਲ ਸੰਘਣਾ ਹੋ ਗਿਆ, ਖੋਏ ਦੀ ਫਾਰਮ 'ਚ ਆਉਣ ਲੱਗ ਗਿਆ। ਦੇਖੋ ਤੁਸੀਂ, ਖੋਏ ਤਰ੍ਹਾਂ ਬਣਨ ਲੱਗ ਗਿਆ ਇਹ। ਇਹਨੂੰ ਥੋੜਾ ਜਿਹਾ ਆਪਾਂ ਹੋਰ ਪਕਾਵਾਂਗੇ। ਇਹਨੂੰ ਤੁਸੀਂ ਸਿਮ ਗੈਸ ਤੇ ਹੀ ਤਿਆਰ ਕਰਿਓ। ਜਿੰਨੀ ਇਹਨੂੰ ਆਪਾਂ ਮੱਠੀ ਮੱਠੀ ਅੱਗ ਤੇ ਤਿਆਰ ਕਰਾਂਗੇ, ਉਨਾ ਹੀ ਵਧੀਆ ਤਿਆਰ ਹੋਣਗੀਆਂ ਆਪਣੀਆਂ ਪਿੰਨੀਆਂ। ਇਹ ਨਾ ਚੰਗੇ ਤਰੀਕੇ ਨਾਲੇ ਤਾਂ ਬਣ ਜੂਗਾ ਤੇ ਨਾਲੇ ਇਹਦੇ ਵਿੱਚੋਂ ਸਮੈਲ ਜਿਹੀ ਨਹੀਂ ਆਉਣੀ, ਨਹੀਂ ਤਾਂ ਇਹ ਥੱਲੇ ਚਿਪਕ ਜਾਂਦਾ ਤੇ ਜਲੇ ਜਿਹੇ ਦੀ ਸਮੈਲ ਆਉਣ ਲੱਗ ਜਾਂਦੀ ਹੈ ਵਿੱਚੋਂ। ਤੇ ਨਹੀਂ ਬਹੁਤ ਸੋਹਣੀ ਮਹਿਕ ਆਊਗੀ ਇਹਦੇ ਚੋਂ, ਜਿਵੇਂ ਆਪਣੇ ਖੋਏ ਚੋਂ ਆਉਂਦੀ ਹੁੰਦੀ ਆ, ਤੇ ਥੱਲੇ ਵੀ ਨਹੀਂ ਲੱਗਣਾ ਇਹ। ਤੁਸੀਂ ਇਹਨੂੰ ਮੱਠੀ ਮੱਠੀ ਅੱਗ ਤੇ ਹੀ ਬਣਾ ਕੇ ਤਿਆਰ ਕਰਿਓ। ਹਾਂਜੀ, ਹੁਣ ਇਹਦੇ 'ਚ ਆਪਾਂ ਪਾਵਾਂਗੇ ਇੱਕ ਚਮਚ ਘਿਓ ਦਾ ਦੇਸੀ ਦਾ। ਫਿਰ ਇਹਨੇ ਕੜਾਹੀ ਹੈ ਜਿਹੜੀ ਆਪਣੀ ਛੱਡ ਦੇਣੀ ਆ। ਜੀ, ਹੁਣ ਇਹਦੇ 'ਚ ਆਪਾਂ ਪਾਵਾਂਗੇ ਅੱਧੀ ਕੌਲੀ ਬੂਰਾ ਖੰਡ ਦੀ। ਉਹੀ ਇਹੀ ਕੌਲੀ ਆਪਾਂ ਇੱਕ ਇਹਦੇ 'ਚ ਆਟੇ ਦੀ ਭੁੰਨੀ ਆ ਕਣਕ ਦੇ ਦੀ, ਤੇ ਇਹੀ ਕੌਲੀ ਇਹਦੇ 'ਚ ਆਪਾਂ ਮਿਲਕ ਪਾਊਡਰ ਦੀ ਪਾਈ ਆ, ਤੇ ਅੱਧੀ ਕੌਲੀ ਪਾਵਾਂਗੇ ਆਪਾਂ ਇਹਦੇ 'ਚ ਬੂਰਾ ਖੰਡ ਦੀ, ਜਾਣੀ ਕਿ ਦੇਸੀ ਖੰਡ ਦੀ। ਜੇ ਤੁਹਾਡੇ ਕੋਲੇ ਦੇਸੀ ਖੰਡ ਨਹੀਂ ਤਾਂ ਤੁਸੀਂ ਉਹਨੂੰ ਮਿਕਸੀ 'ਚ ਗ੍ਰਾਈਂਡ ਵੀ ਕਰ ਸਕਦੇ ਹੋ, ਘਰ ਵਾਲੀ ਖੰਡ। ਤੇ ਇਹਨੂੰ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ, ਬਿਲਕੁਲ ਸਹੀ ਮਾਪ ਹੈ ਇਹ, ਤੇ ਬਹੁਤ ਵਧੀਆ ਪਿੰਨੀਆਂ ਬਣ ਕੇ ਤਿਆਰ ਹੋਣਗੀਆਂ ਇਸ ਮਾਪ ਨਾਲ।
ਹਾਂਜੀ, ਤੁਹਾਨੂੰ ਪਤਾ ਹੀ ਹੈ ਜਦੋਂ ਆਪਾਂ ਖੰਡ ਪਾ ਦਿੰਨੇ ਆ ਤਾਂ ਕੋਈ ਵੀ ਚੀਜ਼ ਆ ਪਾਣੀ ਛੱਡਦੀ ਆ, ਇਸ ਲਈ ਇਹਨੂੰ ਆਪਾਂ ਥੋੜਾ ਜਿਹਾ ਸੇਕ ਖੰਡ ਪਾਉਣ ਤੋਂ ਬਾਅਦ ਲਵਾਵਾਂਗੇ। ਗੈਸ ਦਾ ਫਲੇਮ ਆਪਾਂ ਜਿਹੜਾ ਲੋ ਹੀ ਰੱਖਾਂਗੇ ਤੇ ਥੋੜਾ ਜਿਹਾ ਇਹਨੂੰ ਹੋਰ ਪਕਾਵਾਂਗੇ। ਇਹ ਬੂਰਾ ਖੰਡ ਤੁਸੀਂ ਬਾਅਦ ਚ ਵੀ ਇਹ ਚ ਐਡ ਕਰ ਸਕਦੇ ਆ। ਜਦੋਂ ਤੁਸੀਂ ਇਹ 'ਚ ਆਟਾ ਮਿਕਸ ਕਰ ਲਓ ਤਾਂ ਬਾਅਦ ਚ ਬੂਰਾ ਖੰਡ ਰਲਾ ਕੇ ਤੇ ਫੇਰ ਵੀ ਪਿੰਨੀਆਂ ਵੱਟ ਸਕਦੇ ਹੋ, ਤੇ ਇਸ ਤਰੀਕੇ ਨਾਲ ਪਹਿਲਾਂ ਵੀ ਪਾ ਸਕਦੇ ਆ। ਜੇ ਆਪਾਂ ਇਸ ਤਰੀਕੇ ਨਾਲ ਪਹਿਲਾਂ ਇਹਦੇ ਚ ਖੰਡ ਪਾਵਾਂਗੇ ਤਾਂ ਥੋੜਾ ਜਿਹਾ ਟੇਸਟ ਵੀ ਇਹਦਾ ਵੱਧ ਜਾਊਗਾ ਤੇ ਕਲਰ ਵੀ ਬਹੁਤ ਸੋਹਣਾ ਆਊਗਾ ਆਪਣੀਆਂ ਪਿੰਨੀਆਂ ਦਾ। ਇਸ ਲਈ ਮੈਂ ਥੋੜ੍ਹਾ ਪਹਿਲਾਂ ਖੰਡ ਐਡ ਕੀਤੀ ਆ। ਹਾਂ ਦੇਖੋ ਜੀ, ਆਪਣੇ ਖੋਏ ਦਾ ਜਿਹੜਾ ਰੰਗ ਆ ਬਦਲਣਾ ਸ਼ੁਰੂ ਹੋ ਗਿਆ ਖੰਡ ਪਹਿਲਾਂ ਪਾਉਣ ਨਾਲ। ਤੇ ਜਿਸ ਤਰ੍ਹਾਂ ਦੀ ਆਪਾਂ ਖੋਏ ਦੀ ਬਰਫੀ ਲੈ ਕੇ ਆਉਂਦੇ ਨਾ ਬਾਜ਼ਾਰੋਂ, ਉਸ ਤਰ੍ਹਾਂ ਦੀਆਂ ਪਿੰਨੀਆਂ ਬਣ ਗਈਆਂ ਆਪਣੀਆਂ। ਜ਼ਿਆਦਾ ਲਾਲ ਲਾਲ ਪਿੰਨੀਆਂ ਨਹੀਂ ਬਣਨੀਆਂ, ਜਿਵੇਂ ਕਿ ਉਹ ਤਾਂ ਲੱਗਦਾ ਹੁੰਦਾ ਨਾ ਜਿਵੇਂ ਆਟੇ ਦੀਆਂ ਪਿੰਨੀਆਂ ਬਣਾਈਆਂ, ਉਹ ਪਿੰਨੀਆਂ ਨਹੀਂ ਬਣਨੀਆਂ। ਇਹ ਇਹ ਖੋਏ ਦੀ ਅਸਲੀ ਜਿਹੜੀਆਂ ਪਿੰਨੀਆਂ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ ਜਾਂ ਬਰਫੀ ਲੈ ਕੇ ਆਉਂਦੇ ਹਾਂ ਖੋਏ ਦੀ ਬਾਜ਼ਾਰੋਂ, ਉਸ ਤਰ੍ਹਾਂ ਦੇ ਕਲਰ ਦੀਆਂ ਪਿੰਨੀਆਂ ਬਣ ਕੇ ਤਿਆਰ ਹੋਣਗੀਆਂ। ਹਾਂਜੀ, ਗੈਸ ਆ ਜਿਹੜਾ ਹੁਣ ਆਪਾਂ ਬੰਦ ਕਰ ਦਾਂਗੇ ਤੇ ਇਹਨੂੰ ਦੋ ਮਿੰਟਾਂ ਲਈ ਇਸੇ ਤਰੀਕੇ ਨਾਲ ਆਪਾਂ ਹਿਲਾਵਾਂਗੇ, ਕਿਉਂਕਿ ਕੜਾਹੀ ਹਜੇ ਆਪਣੀ ਬਹੁਤ ਜ਼ਿਆਦਾ ਗਰਮ ਆਗੀ। ਇਹ ਥੋੜਾ ਜਿਹਾ ਠੰਡਾ ਹੋ ਜਾਊਗਾ ਫਿਰ। ਹਾਂਜੀ, ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਥੋੜੇ ਜਿਹੇ ਮੋਟੇ ਕੁੱਟੇ ਹੋਏ ਪਿਸਤੇ ਆ ਤੇ ਬਦਾਮ ਆ। ਤੁਸੀਂ ਆਪਦੀ ਮਨਪਸੰਦ ਦੇ ਕੋਈ ਵੀ ਡਰਾਈ ਫਰੂਟ ਆ ਜਿਹੜਾ ਪਾ ਸਕਦੇ ਹੋ, ਜੇ ਨਹੀਂ ਪਾਉਣਾ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਹਾਂਜੀ, ਹੁਣ ਇਹਦੇ 'ਚ ਆਪਾਂ ਪਾ ਦਾਂਗੇ ਭੁੰਨਿਆ ਹੋਇਆ ਜਿਹੜਾ ਆਪਣਾ ਆਟਾ ਸੀ ਪਹਿਲਾਂ, ਕਣਕ ਦਾ ਆਟਾ ਜਿਹੜਾ ਆਪਾਂ ਭੁੰਨ ਕੇ ਰੱਖਿਆ ਸੀ। ਤੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਦਾਂਗੇ। ਗੈਸ ਆ ਜਿਹੜਾ ਆਪਣਾ ਬੰਦ ਕੀਤਾ ਹੋਇਆ, ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਬਿਲਕੁਲ ਇੱਕ ਜਾਨ ਕਰ ਦਾਂਗੇ ਆਪਾਂ ਆਟੇ ਨੂੰ ਤੇ ਖੋਏ ਨੂੰ, ਤੇ ਨਾਲੇ ਕੜਾਹੀ ਦੇ ਨਾਲ ਜਿਹੜਾ ਲੱਗਿਆ ਆਪਣਾ ਖੋਆ ਚੰਗੇ ਤਰੀਕੇ ਨਾਲ ਖੁਰਚ ਕੇ ਉਹਨੂੰ ਲਾਹ ਲਾਂਗੇ। ਆ ਲਓ ਜੀ, ਆਪਾਂ ਆਟਾ ਤੇ ਜਿਹੜਾ ਆਪਣਾ ਖੋਆ ਗਾ ਚੰਗੇ ਤਰੀਕੇ ਨਾਲ ਮਿਕਸ ਕਰ ਲਿਆ। ਹੁਣ ਇਹਦੀਆਂ ਆਪਾਂ ਵੱਟਾਂਗੇ ਪਿੰਨੀਆਂ। ਵੇਖੋ ਤੁਸੀਂ ਕਿੱਡਾ ਸੋਹਣਾ ਕਲਰ ਆਇਆ। ਕੋਈ ਨਹੀਂ ਕਹਿ ਸਕਦਾ ਵੀ ਇਹਦੇ ਵਿੱਚ ਆਪਾਂ ਖੋਏ ਦੇ ਆਟਾ ਵੀ ਮਿਕਸ ਕੀਤਾ ਗਾ। ਇਹਦਾ ਟੇਸਟ ਵੀ ਬਿਲਕੁਲ ਖੋਏ ਦੀਆਂ ਪਿੰਨੀਆਂ ਵਰਗਾ ਬਣੂਗਾ ਤੇ ਬਹੁਤ ਥੋੜੇ ਟਾਈਮ 'ਚ ਆਪਾਂ ਜਿਹੜੀਆਂ ਪਿੰਨੀਆਂ ਆਪਣੀਆਂ ਤਿਆਰ ਕਰ ਲਾਂਗੇ। ਦੁੱਧ ਵੀ ਬਹੁਤ ਥੋੜਾ ਲੱਗਿਆਗਾ, ਇੱਕ ਕੱਪ ਆਪਾਂ ਦੁੱਧ ਦਾ ਲਿਆ ਸੀ ਤੇ ਇੱਕ ਕੜਛੀ ਘਿਓ ਦੀ ਲਈ ਸੀਗੀ।
ਹਾਂਜੀ, ਜਿਹੜਾ ਮਿਸ਼ਰਣ ਹੈ ਇਹ ਆਪਣਾ ਠੰਡਾ ਹੋ ਗਿਆ, ਸਹਿੰਦਾ ਜਿਹਾ ਹੱਥ ਲੱਗਦਾ ਇਹਨੂੰ, ਤੇ ਆਪਾਂ ਇਹਦੀਆਂ ਪਿੰਨੀਆਂ ਵੱਟ ਕੇ ਤਿਆਰ ਕਰ ਲੈਂਦੇ ਹਾਂ। ਹਾਂਜੀ, ਇਸ ਤਰੀਕੇ ਨਾਲ ਆਪਾਂ ਸਾਰੀਆਂ ਪਿੰਨੀਆਂ ਵੱਟ ਕੇ ਜਿਹੜੀਆਂ ਤਿਆਰ ਕਰ ਲਾਂਗੇ। ਹੁਣ ਅਸੀਂ ਪਿੰਨੀਆਂ ਵੱਟ ਕੇ ਖਾਣ ਦੀ ਕਰਦੇ ਹਾਂ ਤਿਆਰੀ, ਤੇ ਤੁਸੀਂ ਕਰੋ ਬਣਾਉਣ ਦੀ ਤਿਆਰੀ। ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ ਅਗਲੀ ਵੀਡੀਓ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।